ਪੰਜਾਬੀ ਅਦਾਕਾਰਾ Tania ਦੇ ਪਿਤਾ ਕੇਸ 'ਚ ਇੱਕ ਹੋਰ ਵੱਡਾ ਖੁਲਾਸਾ ਸਾਹਮਣੇ ਆਇਆ ਹੈ। ਇਸ ਮਾਮਲੇ 'ਚ ਦੋਸ਼ੀਆਂ ਨੂੰ ਪਨਾਹ ਦੇਣ ਵਾਲੀ ਮਹਿਲਾ ਵੀ ਸ਼ਾਮਿਲ ਹੈ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪਨਾਹ ਦੇਣ ਵਾਲੀ ਮਹਿਲਾ ਦਾ ਨਾਮ ਪਵਨਦੀਪ ਕੌਰ ਹੈ, ਜੋ Tania ਦੇ ਪਿਤਾ ਤੇ ਹਮਲਾ ਕਰਨ ਵਾਲੇ ਗੁਰਮਨਦੀਪ ਦੀ ਦੋਸਤ ਹੈ। ਹਮਲੇ ਤੋਂ ਬਾਅਦ ਲਖਬੀਰ ਦੇ ਤਿੰਨ ਸਾਥੀ ਫਰਾਰ ਹੋ ਕੇ ਪਿੰਡ ਸੋਢਾ ਚਲੇ ਗਏ ਸੀ, ਜਿੱਥੇ ਪਵਨਦੀਪ ਨੇ ਉਹਨਾਂ ਨੂੰ ਪਨਾਹ ਦਿੱਤੀ। ਇਸ ਮਾਮਲੇ 'ਚ ਮੋਗਾ ਪੁਲਿਸ ਨੇ ਹੋਰ ਕੀ ਕੁਝ ਕਿਹਾ, ਉਹ ਵੀ ਸੁਣੋ।
ਇਹ ਜੋ ਬੀਤੇ 4 ਤਰੀਕ ਨੂੰ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਸੀ ਜਾਂ ਟਾਊਨ ਕੋਟ ਈਸੇ ਖਾਂ ਵਿੱਚ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਦੇ ਵਿੱਚ ਤੇ ਸ਼ੂਟਿੰਗ ਹੋਈ ਸੀ, ਉਹਨਾਂ ਦੇ ਇੱਕ ਇੰਜਰੀ ਹੋਈ ਹੈਗੀ ਹੈ, ਜਿਹੜੇ ਹਜੇ ਵੀ ਹਸਪੀਟਲ ਵਿੱਚ ICU 'ਚ ਹੈਗੇ ਨੇ। ਉਸ ਦੀ ਇਨਵੈਸਟੀਗੇਸ਼ਨ ਤਹਿਤ ਅਸੀਂ ਪਹਿਲਾਂ ਹੀ ਇੱਕ FIR number 123 ਜਿਹੜੀ ਰਜਿਸਟਰਡ ਕੀਤੀ ਸੀ। ਉਸ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਸੀ ਮੇਨ ਸ਼ੂਟਰ ਜਾਂ ਜਿਨ੍ਹਾਂ ਨੇ ਉਹਨਾਂ ਨੂੰ ਹੈਲਪ ਕੀਤੀ ਸੀ, ਉਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਸੀ। ਤੇ ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਮੇਨ ਸ਼ੂਟਰ ਸੀ ਗੁਰਮਨਦੀਪ, ਇਹਦੇ ਵਿੱਚ ਉਸ ਨੂੰ ਇੱਕ ਲੜਕੀ ਜਿਹੜੀ ਹੈਗੀ ਆ ਉਸਨੇ ਪਨਾਹ ਦਿੱਤੀ ਸੀ, ਜੋ ਪਿੰਡ ਸੌਂਦਾ, ਥਾਣਾ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਉੱਥੋਂ ਦੀ ਰਹਿਣ ਵਾਲੀ ਹੈ ਤੇ ਉਹ ਅੱਜ ਵੀ ਜਿਹੜੀ ਹੈਗੀ ਹੈ ਇੱਥੇ ਕੋਟ ਈਸੇ ਖਾਂ ਸ਼ਹਿਰ ਵਿੱਚ ਆਈ ਹੋਈ ਹੈਗੀ ਹੈ। ਤੇ ਉਸ ਦੇ ਤਹਿਤ ਹੀ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ FIR number 126 under section 249 BNS registered ਕੀਤਾ ਤੇ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਉਸ ਨੂੰ ਕੁੜੀ ਨੂੰ ਅਰੈਸਟ ਕਰ ਦਿੱਤਾ ਗਿਆ ਹੈ।
ਕੀ ਲੱਗਦੀ ਹੈ ਰਿਲੇਸ਼ਨ?
ਇਹ ਗੁਰਮਨਦੀਪ ਜਿਹੜੀ ਹੈਗੀ ਹੈ, ਇਹ ਜਿਹੜੀ ਉਹਦੀ ਸੌਰੀ, ਜਿਹੜੀ ਪਵਨ ਕੁੜੀ ਹੈਗੀ ਹੈ, ਇਹ ਉਹਦੀ ਆਪਣੀ ਗੁਰਮਨਦੀਪ ਦੀ ਫਰੈਂਡ ਹੈਗੀ ਹੈ ਤੇ ਜਿਹੜੀ ਇਹ ਉਹਨੂੰ ਜਾਣਦੀ ਸੀ। ਇਹ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਹੈ।
ਸਰ, ਲੜਕੀ ਦੀ ਏਜ ਕਿੰਨੀ ਕੁ ਹੈ ਸਰ?
ਏਜ ਇਹਦੀ ਤਕਰੀਬਨ ਇਹ 20s ਚ ਹੈਗੀ ਹੈ, 20 20 23 24 ਹੈਗੀ ਹੈ।
ਸਰ, ਜਿਵੇਂ ਦੋਸ਼ੀ ਸਰ ਪੁਲਿਸ ਰਿਮਾਂਡ ਤੇ ਜਾ ਚੁੱਕੇ ਆ ਤੇ ਘਾਇਲ ਸਰ ਹਸਪਤਾਲ ਦੇ ਵਿੱਚ ਪਿਆ, ਤੇ ਸਰ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕੋਰਟ ਆਈ ਵੀ ਸੀ ਸਰ, ਇਹਦਾ ਕੀ ਕਾਰਨ ਸੀ ਸਰ ਦੁਬਾਰਾ?
ਨਹੀਂ, ਦੋਸ਼ੀ ਪੁਲਿਸ ਰਿਮਾਂਡ ਤੇ ਨਹੀਂ, ਦੋਸ਼ੀ ਹਜੇ ਜੁਡੀਸ਼ੀਅਲ ਰਿਮਾਂਡ ਤੇ ਹੈਗੇ।
ਜੁਡੀਸ਼ੀਅਲ ਰਿਮਾਂਡ।
ਹਾਂਜੀ, ਹਜੇ ਅਸੀਂ ਉਹਨੂੰ ਪੁਲਿਸ ਰਿਮਾਂਡ ਤੇ ਲੈ ਕੇ ਆਵਾਂਗੇ ਉਹਨਾਂ ਨੂੰ ਤੇ ਜਿਹੜੀ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ, ਕਿਉਂ ਆਈ ਸੀ ਇੱਥੇ ਜਾਂ ਉਹ ਕਿਉਂ, ਉਹ ਕੀ ਇਹਨਾਂ ਦਾ ਮੇਨ ਮੰਤਵ ਸੀ, ਉਹ ਅਸੀਂ ਸਾਰਾ ਇਨਵੈਸਟੀਗੇਟ ਕਰਾਂਗੇ।
ਪਵਨਦੀਪ ਦੀ ਬੈਕਗ੍ਰਾਉਂਡ ਕੀ ਹੈ ਜੀ?
ਹਾਂਜੀ, ਇਹ ਇੱਕ ਜੋ ਸਾਨੂੰ ਪਤਾ ਲੱਗਿਆ ਇੱਕ MSc student ਹੈ।
ਸਰ, ਕੀ ਸਾਹਮਣੇ ਆਇਆ ਵੀ ਜਦੋਂ ਇਹਨਾਂ ਨੇ ਕਾਂਡ ਕੀਤਾ ਸਰ, ਇਹ ਸਿੱਧਾ ਉਹਦੇ ਕੋਲ ਚਲੇ ਗਏ ਸਰ, ਕੀ ਕੀਤਾ ਜੀ?
ਨਹੀਂ, ਜੋ ਇਹ ਹੈਗਾ ਸੀ, ਇਹ ਹਜੇ ਤੱਕ ਅਸੀਂ ਇਨਵੈਸਟੀਗੇਸ਼ਨ 'ਚ ਪਤਾ ਕਰਦੇ ਪਏ ਹਾਂ ਕਿ ਇਹਨੇ ਕਿੱਥੇ ਕਿੱਥੇ ਗਏ ਹੈਗੇ ਸੀ, ਬਟ ਇਹ ਇੰਨਾ ਜ਼ਰੂਰ ਪਤਾ ਲੱਗਿਆ ਆਫਟਰ ਦਾ ਇਨਸੀਡੈਂਟ ਜਿਹੜਾ ਗੁਰਮਨਦੀਪ ਸੀ, ਇਹ ਇਸ ਜੋ ਲੜਕੀ ਹੈਗੀ ਹੈ, ਇਸ ਕੋਲ ਚਲਾ ਗਿਆ ਸੀ।
ਮਤਲਬ ਸਰ, ਇਹ ਸਕੈਟਰਡ ਹੋ ਗਏ ਸੀ ਸਰ ਦੋਸ਼ੀ ਆਪਸ ਦੇ ਵਿੱਚ?
ਜੀ?
ਦੋਸ਼ੀ ਸਰ ਅਲੱਗ-ਅਲੱਗ ਹੋ ਗਏ ਸੀ ਸਰ?
ਨਹੀਂ, ਦੋਸ਼ੀ ਇਹ ਹੈ ਗੁਰਮਨਦੀਪ ਇਹਦੇ ਕੋਲ ਚਲਾ ਗਿਆ ਸੀ, ਇਹਨੇ ਲੁਕੋ ਲਿਆ ਸੀ ਉਹ ਇਮੀਡੀਏਟ ਆਫਟਰ ਇਨਸੀਡੈਂਟ।
ਇਹ ਫੈਮਿਲੀ ਦੇ ਵਿੱਚ ਜਾਂਦੇ, ਘਰ ਬੰਦਾ ਜਾਂਦਾ, ਇਸ ਲੜਕੀ ਕੋਲ ਸਟੇ ਕਰਨ ਦਾ ਸੀ, ਮਤਲਬ ਅਨਮੈਰਿਡ ਲੜਕੀ, ਉਹਦੇ ਹੋਰ ਫੈਮਿਲੀ ਮੈਂਬਰ ਹੈ ਨਹੀਂ ਸੀ ਵਿੱਚ ਉਹਨਾਂ ਦੇ ਪਰਿਵਾਰ ਦੇ ਵਿੱਚ?
ਜੀ?
ਜਦੋਂ ਇਹ ਸਟੇ ਕੀਤਾ, ਉਹਨੇ ਉਹਨੂੰ ਪਨਾਹ ਦਿੱਤਾ ਲੜਕੀ ਨੇ, ਤਾਂ ਮਤਲਬ
ਇਹ ਹਜੇ ਹਜੇ ਇਹ ਤਾਂ ਮਤਲਬ ਅਸੀਂ ਹਜੇ ਇਹਨੂੰ ਅਰੈਸਟ ਕੀਤਾ ਹੈਗਾ। ਇਹ ਹਜੇ ਅਸੀਂ ਪੁੱਛਾਂਗੇ ਕਿਸ ਮੰਤਵ ਨਾਲ ਇਹ ਉਹਨੂੰ ਨਾਮ ਦਿੱਤੀ ਸੀ, ਕੀ ਇਹਦਾ ਮੇਨ ਉਹਦੀ ਕੋਈ ਐਂਗਲ ਸੀ, ਕਦੋਂ ਤੋਂ ਜਾਣਦੀ ਹੈ, ਸਾਰਾ ਹਜੇ ਅਸੀਂ ਇਹਨੂੰ ਪੁੱਛਗਿੱਛ ਕਰਕੇ ਅਸੀਂ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ।
ਇਹ ਐਮਐਸਸੀ ਸਟੂਡੈਂਟ ਸਰਹੰਦ ਦੀ ਹੈ ਜਾਂ ਇੱਧਰ ਇੱਥੋਂ ਲੋਕਲ?
ਨਹੀਂ, ਇੱਧਰ ਦੀ ਨਹੀਂ, ਉੱਧਰ ਦੀ, ਪਟਿਆਲਾ ਸਾਈਡ ਦੀ ਇੱਥੋਂ ਦੀ student ਹੈ।
ਸਰ, ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਇਹਦੇ ਕੋਲ?
ਨਹੀਂ, ਹਜੇ ਤੱਕ ਅਸੀਂ ਰਿਕਵਰੀ ਨਹੀਂ ਹੋਈ ਹੈਗੀ, ਹਜੇ ਇਹਨੂੰ ਅਰੈਸਟ ਕੀਤਾ ਗਿਆ ਹੈ।
ਤਾਂ ਸੁਣਿਆ ਤੁਸੀਂ, ਪੁਲਿਸ ਇਸ ਮਾਮਲੇ 'ਚ ਹੋਰ ਵੀ ਖੁਲਾਸੇ ਕਰੇਗੀ ਤੇ ਪਵਨਦੀਪ ਕੋਲੋਂ ਹੋਰ ਵੀ ਪੁੱਛਗਿੱਛ ਕਰੇਗੀ ਕਿ ਕਿਸ ਮੰਤਵ ਨਾਲ ਉਸਨੇ ਲਖਬੀਰ ਦੇ ਸਾਥੀਆਂ ਨੂੰ ਪਨਾਹ ਦਿੱਤੀ ਸੀ। ਦੱਸ ਦਈਏ ਕਿ ਬੀਤੇ ਦਿਨੀ Tania ਦੇ ਪਿਤਾ ਅਨਿਲ ਕੰਬੋਜ ਦੀ ਕਲੀਨਿਕ 'ਚ ਧੋਖੇ ਨਾਲ ਮਰੀਜ਼ ਬਣ ਕੇ ਆਏ ਕੁਝ ਲੋਕਾਂ ਨੇ Tania ਦੇ ਪਿਤਾ ਨੂੰ ਗੋਲੀਆਂ ਮਾਰੀਆਂ ਸੀ, ਜਿਸ ਤੋਂ ਬਾਅਦ Tania ਦੇ ਪਿਤਾ ਦੀ ਹਾਲਤ ਕਮਜ਼ੋਰ ਹੋ ਗਈ ਸੀ, ਜਿਸ ਕਰਕੇ ਅਨਿਲ ਕੰਬੋਜ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਜ਼ਿਕਰ ਖਾਸ ਹੈ ਕਿ ਇਸ ਕੇਸ 'ਚ ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਪਤਾ ਲਗਾਇਆ ਸੀ ਕਿ ਫਿਰੌਤੀ ਨਾ ਮਿਲਣ ਤੇ ਵਿਦੇਸ਼ 'ਚ ਬੈਠੇ ਗੈਂਗਸਟਰ ਲਖਬੀਰ ਸਿੰਘ ਨੇ ਇਹ ਹਮਲਾ ਕਰਵਾਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਸ ਦੇ ਸਾਥੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਉਸ ਦੇ ਸਾਥੀ ਮੌਕੇ ਤੇ ਫਰਾਰ ਹੋ ਗਏ, ਜਿੱਥੇ ਪਵਨਦੀਪ ਨਾਂ ਦੀ ਮਹਿਲਾ ਨੇ ਉਹਨਾਂ ਨੂੰ ਆਪਣੇ ਕੋਲ ਪਨਾਹ ਦਿੱਤੀ ਸੀ। ਤੇ ਲਗਾਤਾਰ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।